ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕੇਂਦਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਗਨਰੇਗਾ ਸਕੀਮ ਤਹਿਤ ਕੇਂਦਰ ਸਰਕਾਰ ਕੋਲ ਬਕਾਇਆ ਦੋ ਸੌ ਪੰਜਾਹ ਕਰੋੜ ਰੁਪਏ ਤੁਰੰਤ ਜਾਰੀ ਕਰਨ ਦੀ ਪੁਰਜ਼ੋਰ ਅਪੀਲ ਕੀਤੀ ਹੈ। ਜਲੰਧਰ ਵਿੱਚ ਕੇਂਦਰੀ ਮੰਤਰੀ ਨਾਲ ਸਮੀਖਿਆ ਮੀਟਿੰਗ ਤੋਂ ਬਾਅਦ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸੌਂਦ ਨੇ ਕਿਹਾ ਕਿ ਮਟੀਰੀਅਲ ਕੰਪੋਨੈਂਟ ਅਧੀਨ ਰੋਕੇ ਗਏ ਫੰਡਜ਼ ਕਰਕੇ ਪੰਜਾਬ ਦੇ ਵਿੱਚ ਇਸ ਅਹਿਮ ਪੇਂਡੂ ਰੋਜ਼ਗਾਰ ਪ੍ਰੋਗਰਾਮ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਨ ਦੇ ਵਿੱਚ ਗੰਭੀਰ ਰੁਕਾਵਟ ਪੈਦਾ ਹੋਈ ਹੈ। ਉਜਰਤ ਵਿੱਚ ਸਮਾਨਤਾ ਦੀ ਮੰਗ ਕਰਦਿਆਂ ਕੈਬਨਿਟ ਮੰਤਰੀ ਨੇ ਕੇਂਦਰੀ ਮੰਤਰੀ ਨੂੰ ਮਗਨਰੇਗਾ ਸਕੀਮ ਅਧੀਨ ਕੰਮ ਕਰਨ ਵਾਲੇ ਰਾਜ ਮਿਸਤਰੀਆਂ ਦੀਆਂ ਉਜਰਤਾਂ ਵਿੱਚ ਸੋਧ ਕਰਨ ਦੀ ਵੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਹਰਿਆਣਾ ਵਿੱਚ ਰਾਜ ਮਿਸਤਰੀ ਨੂੰ ਚਾਰ ਸੌ ਰੁਪਏ ਪ੍ਰਤੀ ਦਿਨ ਮਿਲਦੇ ਨੇ, ਜਦਕਿ ਪੰਜਾਬ ਦੇ ਵਿੱਚ ਰਾਜ ਮਿਸਤਰੀ ਨੂੰ ਸਿਰਫ ਤਿੰਨ ਸੌ ਛਿਆਲੀ ਰੁਪਏ ਦੀ ਉਜਰਤ ਦਿੱਤੀ ਜਾਂਦੀ ਹੈ। ਉਨ੍ਹਾਂ ਜ਼ੋਰ ਦਿੰਦਿਆਂ ਕਿਹਾ ਕਿ ਮਹਿੰਗਾਈ ਅਤੇ ਮਜ਼ਦੂਰੀ ਦੀਆਂ ਦਰਾਂ ਵਧਣ ਕਰਕੇ ਇੰਨੀ ਘੱਟ ਉਜਰਤ ਤੇ ਹੁਨਰਮੰਦ ਮਿਸਤਰੀ ਮਿਲਣਾ ਮੁਸ਼ਕਲ ਹੋ ਜਾਂਦਾ ਹੈ। ਉਨ੍ਹਾਂ ਕਿਹਾ ਕਿ ਦੋਹਾਂ ਗੁਆਂਢੀ ਰਾਜਾਂ ਵਿਚਕਾਰ ਇਹ ਵਿਤਕਰਾ ਖਤਮ ਹੋਣਾ ਚਾਹੀਦਾ ਹੈ। ਸੌਂਦ ਨੇ ਕੇਂਦਰ ਸਰਕਾਰ ਨੂੰ ਭਾਰੀ ਬਾਰਿਸ਼ ਕਾਰਨ ਹੋਏ ਨੁਕਸਾਨ ਦੀ ਸਹਾਇਤਾ ਵਜੋਂ ਪਹਿਲਾਂ ਐਲਾਨ ਕੀਤੇ ਗਏ ਸੋਲਾਂ ਸੌ ਕਰੋੜ ਰੁਪਏ ਦੇ ਬਕਾਇਆ ਹੜ੍ਹ ਰਾਹਤ ਫੰਡ ਜਾਰੀ ਕਰਨ ਦੀ ਅਪੀਲ ਕੀਤੀ।
ਜਿਹੜਾ ਸਾਡਾ ਢਾਈ ਸੌ ਕਰੋੜ ਰੁਪਈਆ ਪੰਜਾਬ ਸਰਕਾਰ ਦਾ ਜੋ ਕਿ ਮਟੀਰੀਅਲ ਕੰਪੋਨੈਂਟ ਦਾ ਪੈਸਾ ਕੇਂਦਰ ਕੰਨੀ ਬਕਾਇਆ ਹੈ, ਵੀ ਸਾਨੂੰ ਜਲਦੀ ਤੋਂ ਜਲਦੀ ਉਹ ਢਾਈ ਸੌ ਕਰੋੜ ਰੁਪਈਆ ਮਟੀਰੀਅਲ ਕੰਪੋਨੈਂਟ ਦਾ ਜਾਰੀ ਕੀਤਾ ਜਾਊਗਾ। ਇਸ ਤੋਂ ਇਲਾਵਾ ਸਾਡੀ ਅਸੀਂ ਇਹ ਵੀ ਮੰਗ ਬੜੇ ਤਕੜੇ ਹੋ ਕੇ ਰੱਖੀ ਹੈ ਕਿ ਹਰਿਆਣੇ ਦੇ ਅੰਦਰ ਜਿਹੜਾ ਮਨਰੇਗਾ ਵਰਕਰ ਹੈ ਉਹਨੂੰ ਦਿਹਾੜੀ ਮਿਲਦੀ ਹੈ ਚਾਰ ਸੌ ਰੁਪਈਆ ਤੇ ਪੰਜਾਬ ਦੇ ਅੰਦਰ ਜਿਹੜਾ ਮਨਰੇਗਾ ਵਰਕਰ ਹੈ ਉਹਨੂੰ ਦਿਹਾੜੀ ਮਿਲਦੀ ਹੈ ਤਿੰਨ ਸੌ ਛਿਆਲੀ ਰੁਪਏ, ਵੀ ਇਹ ਪੱਖਪਾਤ ਨਾ ਕੀਤਾ ਜਾਵੇ। ਵੀ ਉੱਥੇ ਵੀ ਜਿਹੜਾ ਨੇਚਰ ਆਫ ਵਰਕ ਹੈ ਉਹ ਸੇਮ ਹੈ, ਪੰਜਾਬ 'ਚ ਵੀ ਨੇਚਰ ਆਫ ਵਰਕ ਸੇਮ ਹੈ, ਫਿਰ ਦਿਹਾੜੀਆਂ ਦਾ ਫਰਕ ਕਿਉਂ? ਉੱਥੇ ਚਾਰ ਸੌ ਕਿਉਂ, ਪੰਜਾਬ 'ਚ ਤਿੰਨ ਸੌ ਛਿਆਲੀ ਰੁਪਏ ਕਿਉਂ? ਉਹਨਾਂ ਨੇ ਸਾਡੀ ਇਸ ਮੰਗ ਨੂੰ ਜਾਇਜ਼ ਮੰਨਿਆ ਵੀ ਬਿਲਕੁਲ ਤੁਸੀਂ ਇਹ ਮੁੱਦਾ ਠੀਕ ਉਠਾਇਆ, ਵੀ ਅਸੀਂ ਇਹਦੇ ਤੇ ਜਾ ਕੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਤੋਂ ਜਲਦੀ ਪੰਜਾਬ ਦੇ ਅੰਦਰ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹ ਵਧਾ ਕੇ ਦੇ ਸਕੀਏ। ਔਰ ਅਸੀਂ ਇਹ ਵੀ ਕਿਹਾ ਉਹਨਾਂ ਨੂੰ ਕਿ ਚਾਰ ਸੌ ਰੁਪਏ ਦੇ ਵਿੱਚ ਅੱਜ ਦੀ ਡੇਟ 'ਚ ਮਹਿੰਗਾਈ ਦਾ ਦੌਰ ਦੇਖਦੇ ਹੋਏ, ਮਹਿੰਗਾਈ ਦੀ ਦਰ ਦੇਖਦੇ ਹੋਏ ਵੀ ਗੁਜ਼ਾਰਾ ਕਰਨਾ ਪਹਿਲਾਂ ਹੀ ਮੁਸ਼ਕਿਲ ਹੈ, ਪਰ ਸੈਮੀ ਸਕਿਲਡ ਲੇਬਰ ਹੈ ਜਾਂ ਜਿਹੜੀ ਸਾਡੀ ਸਕਿਲਡ ਜਾਂ ਸੈਮੀ ਸਕਿਲਡ ਲੇਬਰ ਹੈ ਜਿਹਦੇ 'ਚ ਮੇਸਨ ਵੀ ਆ ਜਾਂਦੇ ਨੇ, ਵੀ ਉਹ ਤਾਂ ਬਿਲਕੁਲ ਹੀ ਨਹੀਂ ਇਸ ਕੋਸਟ ਦੇ ਉੱਤੇ ਸਾਨੂੰ ਮਿਲਦੇ। ਤਾਂ ਸਾਡੀ ਇਹ ਬਹੁਤ ਵੱਡੀ ਜਾਣੀ ਕਿ ਸਾਨੂੰ rural development ਤੇ ਪੰਚਾਇਤੀ ਰਾਜ ਦੇ ਵਿੱਚ ਮਨਰੇਗਾ ਦਾ ਕੰਮ ਕਰਵਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਅਸੀਂ ਬੜੇ ਜ਼ੋਰਦਾਰ ਤਰੀਕੇ ਨਾਲ ਸੈਮੀ ਸਕਿਲਡ ਦੀ ਜਿਹੜੀ ਮਟੀਰੀਅਲ ਕੰਪੋਨੈਂਟ ਅਸੀਂ ਉਹਨਾਂ ਨੂੰ ਕਿਹਾ ਜਿੱਥੇ ਵੇਜ ਵਧਾਉਣੀ ਹੈ ਇਹਨਾਂ ਦੀ ਵੇਜ ਵਧਾਓ, ਪਲੱਸ ਉਹਨਾਂ ਨੂੰ ਸੈਮੀ ਸਕਿਲਡ ਵਰਕਰ ਨੂੰ ਜਿਹੜੀ ਪੈਸੇ ਨੇ ਉਹ ਟਾਈਮ ਸਿਰ ਨਹੀਂ ਮਿਲਦੇ। ਕਿਉਂ ਨਹੀਂ ਮਿਲਦੇ? ਕਿਉਂਕਿ ਜਿਹੜੀ ਜਿਹੜੀ ਨਾਰਮਲ ਜਿਹੜੀ ਮਨਰੇਗਾ ਦੇ ਨਾਰਮਲ ਪਰਸਨ ਨੂੰ ਵੇਜ ਆਉਂਦੀ ਹੈ, ਉਹ ਆਉਂਦੀ ਹੈ ਡਾਇਰੈਕਟਲੀ, ਪਰ ਜਿਹੜੀ ਸੈਮੀ ਸਕਿਲਡ ਨੂੰ ਆਉਂਦੀ ਹੈ ਉਹ ਨਾਲ ਲਿੰਕ ਕੀਤਾ ਹੋਇਆ ਮਟੀਰੀਅਲ ਦੇ ਵੀ ਜਦੋਂ ਮਟੀਰੀਅਲ ਦੀ ਪੇਮੈਂਟ ਹੋਊਗੀ ਉਸ ਸਮੇਂ ਇਹਦੀ ਪੈਸੇ ਦਿੱਤੇ ਜਾਣਗੇ। ਅਸੀਂ ਕਿਹਾ ਵੀ ਪਹਿਲਾਂ ਤਾਂ ਸਾਡਾ ਢਾਈ ਸੌ ਕਰੋੜ ਰੁਪਈਆ ਲਗਭਗ ਮਟੀਰੀਅਲ ਕਾਸਟ ਦਾ ਦਿਓ, ਤਾਂ ਜੋ ਜਦੋਂ ਤੁਸੀਂ ਮਟੀਰੀਅਲ ਕਾਸਟ ਦੇ ਪੈਸੇ ਸਾਨੂੰ ਸੈਂਕਸ਼ਨ ਕਰੋਗੇ ਤਾਂ ਹੀ ਅਸੀਂ ਜਿਹੜੇ ਸੈਮੀ ਸਕਿਲਡ ਵਰਕਰ ਆ ਉਹਨਾਂ ਦੀ ਪੇਮੈਂਟ ਦੇ ਸਕਾਂਗੇ। ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਗੱਲ ਹੋਰ ਕਹੀ ਕਿ ਇਸ ਸੈਮੀ ਸਕਿਲਡ ਦੀ ਜਿਹੜੀ ਪੇਮੈਂਟ ਹੈ ਇਹਨੂੰ ਡੀ ਲਿੰਕ ਕਰੋ ਮਟੀਰੀਅਲ ਦੇ ਨਾਲ, ਤਾਂ ਜੋ ਜਿਵੇਂ ਬਾਕੀ ਮਤਲਬ ਮਨਰੇਗਾ ਦੀ ਵੇਜ ਸਿੱਧੀ ਡਾਇਰੈਕਟ ਉਹਦੇ ਖਾਤੇ 'ਚ ਜਾਂਦੀ ਹੈ, ਇਹ ਸੈਮੀ ਸਕਿਲਡ ਦੀ ਨਾਲ ਤਾਂ ਵੇਜ ਵਧਾਓ, ਨਾਲ ਤਾਂ ਵੇਜ ਇਨਕਰੀਜ਼ ਕਰੋ, ਨਾਲ ਇਹਨੂੰ ਸਿੱਧਾ ਉਸ ਬੈਨੀਫਿਸ਼ਰੀ ਦੇ ਖਾਤੇ 'ਚ ਪੈਂਦੀ ਕਰੋ। ਸੋ ਆਹੀ ਜੇ ਵਿਸ਼ੇਸ਼ ਕਈ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਵੀ ਮਹਿਸੂਸ ਹੋ ਰਿਹਾ ਕਿ ਉਹ ਆਪ ਮੰਨੇ ਨੇ ਕਿ ਪੰਜਾਬ ਨੇ ਬਾਕੀ ਅਠਾਈ ਸੂਬਿਆਂ ਚੋਂ ਔਰ ਇਹ ਬਾਕੀ ਜਿਹੜੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ 'ਚ ਸਭ ਤੋਂ ਬੈਸਟ ਪਰਫਾਰਮ ਹੈ ਜਿਹੜਾ ਪੰਜਾਬ ਦੇ rural development and Panchayati Raj department ਨੇ ਆਪਣੇ ਆਪ 'ਚ ਕੀਤਾ। ਔਰ ਜਿੰਨਾ ਕੇਂਦਰ ਤੇ ਸਟੇਟ ਦੀਆਂ ਸਾਂਝੀਆਂ ਸਕੀਮਾਂ ਦਾ ਲਾਹਾ ਅਸੀਂ ਪੰਜਾਬ ਦੇ ਵਿੱਚ ਲੈ ਸਕਦੇ ਹਾਂ, ਅਸੀਂ ਉਹਦੀ ਪੁਰਜੋਰ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਸ ਗੱਲ ਲਈ, ਇਸ ਵਿਜ਼ਨ ਦੇ ਲਈ, ਇਸ ਸਾਰੇ, ਕਿਉਂਕਿ ਇਹ ਸਾਰੀਆਂ ਸਕੀਮਾਂ ਦਾ ਲਾਹਾ ਲੈਣਾ ਤਾਂ ਹੀ ਪੋਸੀਬਲ ਹੋ ਸਕਦਾ ਜੇ ਸਾਡੇ ਸਿਰ ਦੇ ਉੱਤੇ ਇੱਕ ਚੰਗੇ ਸਾਨੂੰ ਗਾਈਡ ਕਰਨ ਵਾਲੇ ਇੱਕ ਲੀਡਰ ਦਾ ਹੱਥ ਹੋਵੇ। ਤਾਂ ਮੈਂ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਉਰੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਯੋਗ ਰਹਿਨੁਮਾਈ ਦੇ ਹੇਠ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਇਹ ਜਿਹੜੀ ਅਸੀਂ ਸਾਡਾ ਡਿਪਾਰਟਮੈਂਟ ਹੈ ਤਾਂ ਇੰਨਾ ਅੱਛਾ ਬਾਕੀ ਸੂਬਿਆਂ ਨਾਲੋਂ ਸਭ ਤੋਂ ਬੈਸਟ ਪਰਫਾਰਮ ਕਰਦਾ ਹੈ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।